ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 29 ਸਤੰਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 29 ਸਤੰਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ISSF junior ਵਿਸ਼ਵ ਕੱਪ ਕਿੱਥੇ ਸ਼ੁਰੂ ਹੋਇਆ ਹੈ? ISSF junior ਵਿਸ਼ਵ ਕੱਪ ਰੀਸੈਂਟਲੀ ਨਵੀਂ ਦਿੱਲੀ ਦੇ ਵਿੱਚ ਸ਼ੁਰੂ ਹੋਇਆ। Option C is the right answer, ਨਵੀਂ ਦਿੱਲੀ। ਨਵੀਂ ਦਿੱਲੀ ਦੇ ਵਿੱਚ ISSF junior ਵਿਸ਼ਵ ਕੱਪ ਸ਼ੁਰੂ ਹੋਇਆ। ਇਹ ਕਾਫੀ ਇੰਪੋਰਟੈਂਟ ਆ ਤੁਹਾਡੇ ਲਈ। ਨੈਕਸਟ ਹੈ, ਭਾਰਤ ਦੇ ਪਹਿਲੇ ਡੂਗੋਂਗ ਕੰਜ਼ਰਵੇਸ਼ਨ ਰਿਜ਼ਰਵ ਨੂੰ ਹਾਲ ਹੀ ਵਿੱਚ IUCN ਮਾਨਤਾ ਕਿੱਥੇ ਮਿਲੀ? IUCN, International Union for Conservation of Nature। ਇਹ ਮਾਨਤਾ ਭਾਰਤ ਦੇ ਪਹਿਲੇ ਡੂਗੋਂਗ ਕੰਜ਼ਰਵੇਸ਼ਨ ਰਿਜ਼ਰਵ ਨੂੰ ਮਿਲੀ ਆ। ਤੇ ਕਿੱਥੇ ਹੈ ਇਹ ਡੂਗੋਂਗ ਕੰਜ਼ਰਵੇਸ਼ਨ ਰਿਜ਼ਰਵ? ਤਮਿਲਨਾਡੂ ਦੇ ਵਿੱਚ। Option C is the right answer. Bharat ਦੇ ਤਮਿਲਨਾਡੂ ਦੇ ਪਾਲਕ ਵੇ, ਯਾਨੀ ਕਿ ਬੇ ਆਫ ਪਾਕ ਦੇ ਵਿੱਚ ਸਥਿਤ ਆ ਇਹ, ਠੀਕ ਹੈ। ਪਾਕ ਦੀ ਖਾੜੀ ਜਿਹਨੂੰ ਬੋਲ ਦਿੰਦੇ ਆ, ਜਿਹੜੀ ਕਿ ਭਾਰਤ ਅਤੇ ਸ਼੍ਰੀਲੰਕਾ ਦੇ ਵਿਚਕਾਰ ਆ, ਤੇ ਉਹਦੇ ਵਿੱਚ ਇਹ ਸਥਿਤ ਆ, ਤਮਿਲਨਾਡੂ ਦੇ ਵਿੱਚ ਪੈਂਦਾ ਵਾ, ਠੀਕ ਹੈ। ਤਮਿਲਨਾਡੂ ਦੀ ਗੱਲ ਹੋ ਰਹੀ ਹੈ ਇੱਥੇ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਹੈ ਚੇਨਈ। ਇੱਥੋਂ ਦੇ ਚੀਫ ਮਿਨਿਸਟਰ M.K. Stalin, governor ਆ RN Ravi. Tamil Nadu ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਹੈ, ਗਿੰਡੀ ਨੈਸ਼ਨਲ ਪਾਰਕ ਹੈ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਤਮਿਲਨਾਡੂ ਦੇ ਵਿੱਚ ਚੈਂਬਰਮਬਕਮ ਝੀਲ ਆ, ਉਲਟੀ ਝੀਲ ਆ, ਕਾਲੀ ਬੈਲੀ ਝੀਲ ਆ, ਪੁਲਿਕਟ ਝੀਲ ਆ, ਕੋਲਾਵੀ ਝੀਲ ਆ, ਸੂਲਾਬਰਮ ਝੀਲ ਆ, ਵੀਰਨਮ ਝੀਲ ਆ, ਕੋਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਬਤੂਰ ਝੀਲ ਆ, ਸਿੰਗਾਨਲੂਰ ਝੀਲ ਆ। ਤਮਿਲਨਾਡੂ ਸਵੈ ਸਹਾਇਤਾ ਸਮੂਹ ਦੇ ਮੈਂਬਰਾਂ ਨੂੰ ਪਛਾਣ ਪੱਤਰ ਜਾਰੀ ਕਰਨ ਵਾਲਾ ਪਹਿਲਾ ਰਾਜ ਬਣਿਆ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਅੰਬੂ ਕਰੰਗਲ ਯੋਜਨਾ ਸ਼ੁਰੂ ਕੀਤੀ। ਫੈਕਟਰੀ ਅਤੇ ਨਿਰਮਾਣ ਰੁਜ਼ਗਾਰ ਵਿੱਚ ਤਮਿਲਨਾਡੂ ਟੌਪ ਤੇ ਰਿਹਾ। ਤਮਿਲਨਾਡੂ ਸਰਕਾਰ ਨੇ ਹਸਪਤਾਲਾਂ ਦੇ ਵਾਰਡਾਂ ਅਤੇ OPD care ਦੀ ਸਫਾਈ ਨੂੰ ਅਪਰਾਧੀਆਂ ਲਈ ਸਜ਼ਾ ਬਣਾ ਦਿੱਤਾ। ਤਮਿਲਨਾਡੂ HAWK system ਲਾਗੂ ਕਰਨ ਵਾਲਾ ਤੀਜਾ ਰਾਜ ਬਣਿਆ। ਤਮਿਲਨਾਡੂ ਵਿੱਚ ਥਯੁਮਨ ਬਰ ਥਿੱਤਮ ਯੋਜਨਾ ਸ਼ੁਰੂ ਕੀਤੀ ਗਈ। ਨੈਕਸਟ ਹੈ, ਸੀਤਲ ਦੇਵੀ ਨੇ ਹਾਲ ਹੀ ਵਿੱਚ ਵਿਸ਼ਵ ਤੀਰਅੰਦਾਜ਼ੀ ਪੈਰਾ ਚੈਂਪੀਅਨਸ਼ਿਪ 2025 ਵਿੱਚ ਕਿਹੜਾ ਮੈਡਲ ਜਿੱਤਿਆ? ਹਾਂਜੀ, ਸੀਤਲ ਦੇਵੀ, ਇਹਨਾਂ ਨੇ ਹਾਲ ਹੀ ਵਿੱਚ ਵਿਸ਼ਵ ਤੀਰਅੰਦਾਜ਼ੀ ਪੈਰਾ ਚੈਂਪੀਅਨਸ਼ਿਪ 2025 ਦੇ ਵਿੱਚ ਚਾਂਦੀ ਦਾ ਮੈਡਲ ਜਿੱਤਿਆ। Option B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਸੀਤਲ ਦੇਵੀ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਸੈਰ ਸਪਾਟਾ ਦਿਵਸ ਕਦੋਂ ਮਨਾਇਆ ਗਿਆ? ਵਿਸ਼ਵ ਸੈਰ ਸਪਾਟਾ ਦਿਵਸ ਹਰੇਕ ਸਾਲ 27 ਸਤੰਬਰ ਨੂੰ ਮਨਾਇਆ ਜਾਂਦਾ। Option B is the right answer. 27 ਸਤੰਬਰ ਨੂੰ ਵਿਸ਼ਵ ਸੈਰ ਸਪਾਟਾ ਦਿਵਸ ਮਨਾਇਆ ਜਾਂਦਾ। ਸੈਰ ਸਪਾਟੇ ਨੂੰ ਵਧਾਵਾ ਦੇਣ ਦੇ ਲਈ ਹਰੇਕ ਸਾਲ 27 ਸਤੰਬਰ ਨੂੰ ਮਨਾਇਆ ਜਾਂਦਾ ਤੇ ਇਸ ਦੀ ਸਥਾਪਨਾ 1980 ਦੇ ਵਿੱਚ ਸੰਯੁਕਤ ਰਾਸ਼ਟਰ ਵਿਸ਼ਵ ਸੈਰ ਸਪਾਟਾ ਸੰਗਠਨ ਦੁਆਰਾ ਕੀਤੀ ਗਈ। ਹੁਣ ਸਤੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 2 ਸਤੰਬਰ ਨੂੰ ਵਿਸ਼ਵ ਨਾਰੀਅਲ ਦਿਵਸ ਮਨਾਇਆ ਗਿਆ, 3 ਸਤੰਬਰ ਨੂੰ ਸਕਾਈ ਸਕ੍ਰੈਪਰ ਦਿਵਸ ਮਨਾਇਆ ਗਿਆ, 7 ਸਤੰਬਰ ਨੂੰ ਅੰਤਰਰਾਸ਼ਟਰੀ ਪੁਲਿਸ ਸਹਿਯੋਗ ਦਿਵਸ ਮਨਾਇਆ ਗਿਆ, 8 ਸਤੰਬਰ ਨੂੰ ਵਿਸ਼ਵ ਸਾਖਰਤਾ ਦਿਵਸ ਅਤੇ ਵਿਸ਼ਵ ਫਿਜ਼ੀਓਥੈਰੇਪੀ ਦਿਵਸ ਮਨਾਇਆ ਗਿਆ, 9 ਸਤੰਬਰ ਨੂੰ ਸਿੱਖਿਆ ਨੂੰ ਹਮਲੇ ਤੋਂ ਬਚਾਉਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, 10 ਸਤੰਬਰ ਨੂੰ ਵਿਸ਼ਵ ਖੁਦਕੁਸ਼ੀ ਰੋਕਥਾਮ ਦਿਵਸ ਮਨਾਇਆ ਗਿਆ, 11 ਸਤੰਬਰ ਨੂੰ ਰਾਸ਼ਟਰੀ ਜੰਗਲਾਤ ਦਿਵਸ ਮਨਾਇਆ ਗਿਆ, 14 ਸਤੰਬਰ ਨੂੰ ਹਿੰਦੀ ਦਿਵਸ ਮਨਾਇਆ ਗਿਆ, 15 ਸਤੰਬਰ ਨੂੰ ਇੰਜੀਨੀਅਰ ਦਿਵਸ ਤੇ ਅੰਤਰਰਾਸ਼ਟਰੀ ਲੋਕਤੰਤਰ ਦਿਵਸ ਮਨਾਇਆ ਗਿਆ, 16 ਸਤੰਬਰ ਨੂੰ ਓਜ਼ੋਨ ਪਰਤ ਦੀ ਸੰਭਾਲ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, 17 ਸਤੰਬਰ ਨੂੰ ਵਿਸ਼ਵ ਮਰੀਜ਼ ਸੁਰੱਖਿਆ ਦਿਵਸ ਮਨਾਇਆ ਗਿਆ, 18 ਸਤੰਬਰ ਨੂੰ ਵਿਸ਼ਵ ਬਾਂਸ ਦਿਵਸ ਮਨਾਇਆ ਗਿਆ, 20 ਸਤੰਬਰ ਨੂੰ ਅੰਤਰਰਾਸ਼ਟਰੀ ਲਾਲ ਪਾਂਡਾ ਦਿਵਸ ਮਨਾਇਆ ਗਿਆ, 22 ਸਤੰਬਰ ਨੂੰ ਵਿਸ਼ਵ ਗੈਂਡਾ ਦਿਵਸ ਮਨਾਇਆ ਗਿਆ, 23 ਸਤੰਬਰ ਨੂੰ ਸੈਨਤ ਭਾਸ਼ਾਵਾਂ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, 25 ਸਤੰਬਰ ਨੂੰ ਅੰਤੋਦਿਆ ਦਿਵਸ ਮਨਾਇਆ ਗਿਆ ਤੇ ਵਿਸ਼ਵ ਫਾਰਮਾਸਿਸਟ ਦਿਵਸ ਮਨਾਇਆ ਗਿਆ, 26 ਸਤੰਬਰ ਨੂੰ ਵਿਸ਼ਵ ਵਾਤਾਵਰਣ ਸਿਹਤ ਦਿਵਸ ਮਨਾਇਆ ਗਿਆ। ਨੈਕਸਟ ਹੈ, ਭਾਰਤ ਸਰਕਾਰ ਨੇ ਹਾਲ ਹੀ ਵਿੱਚ ਕਿਸ ਵਿਗਿਆਨੀ ਨੂੰ BSI ਦਾ ਮੁਖੀ ਚੁਣਿਆ? ਹਾਂਜੀ, ਭਾਰਤ ਸਰਕਾਰ ਨੇ ਬੋਟੈਨਿਕ ਸਰਵੇ ਆਫ ਇੰਡੀਆ ਦਾ ਮੁਖੀ ਚੁਣਿਆ ਵਾ ਡਾਕਟਰ ਕਨੰਦ ਦਾਸ ਨੂੰ। Option C is the right answer, doctor Kanand Das. Bharat ਸਰਕਾਰ ਨੇ ਇਹਨਾਂ ਨੂੰ ਚੁਣਿਆ BSI ਦਾ ਮੁਖੀ। ਤੇ ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਬੰਦਨਾ ਗੁਪਤਾ ਸਾਲ 2025 ਵਿੱਚ ਸੰਚਾਰ ਲੇਖਾ ਕੰਟਰੋਲ ਜਨਰਲ ਦਾ ਅਹੁਦਾ ਸੰਭਾਲਣਗੇ। ਪ੍ਰਵੀਨ ਰੰਜਨ ਨੂੰ CISF ਦਾ ਡਾਇਰੈਕਟਰ ਜਨਰਲ ਚੁਣਿਆ ਗਿਆ। ਗੌਰੰਗ ਲਾਲ ਦਾਸ ਦੱਖਣੀ ਕੋਰੀਆ ਵਿੱਚ ਭਾਰਤ ਦੇ ਨਵੇਂ ਰਾਜਦੂਤ ਬਣੇ। ਡਾਕਟਰ ਸੀਮਾ ਸਾਮੀ ਬਾਹੌਸ਼ ਨੂੰ ਦੂਜੀ ਵਾਰ UN woman ਦੀ ਕਾਰਜਕਾਰੀ ਨਿਰਦੇਸ਼ਕ ਚੁਣਿਆ ਗਿਆ। ਵਿਸ਼ਾਖਾ ਮੂਲੇ ਅਦਿੱਤਿਆ ਬਿਰਲਾ ਕੈਪੀਟਲ ਦੀ MD ਅਤੇ CEO ਚੁਣੀ ਗਈ। ਪ੍ਰਦੀਪ ਕੁਮਾਰ ਪ੍ਰਜਾਪਤੀ ਨੇ AIIA ਦੇ ਡਾਇਰੈਕਟਰ ਵਜੋਂ ਅਹੁਦਾ ਸੰਭਾਲਿਆ। FSIB ਨੇ SBI ਦੇ MD ਵਜੋਂ ਰਵੀ ਰੰਜਨ ਦੀ ਸਿਫਾਰਿਸ਼ ਕੀਤੀ। ਅਭਿਸ਼ੇਕ ਸਿੰਘ ਨੂੰ ਨਾਈਜੀਰੀਆ ਵਿੱਚ ਭਾਰਤ ਦਾ ਅਗਲਾ ਹਾਈ ਕਮਿਸ਼ਨਰ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਐਲਾਨੇ ਗਏ endurance cycling event Tour de Thar 2025 ਦੀ ਮੇਜ਼ਬਾਨੀ ਕੌਣ ਕਰੇਗਾ? ਹਾਂਜੀ, Endurance cycling events Tour de Thar 2025 ਦੀ ਮੇਜ਼ਬਾਨੀ ਰਾਜਸਥਾਨ ਕਰੇਗਾ। Option B is the right answer. Rajasthan ਦੇ ਥਾਰ ਮਾਰੂਥਲ ਦੇ ਅਮੀਰ ਸੱਭਿਆਚਾਰ ਅਤੇ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਟੂਰ ਦੀ ਥਾਰ 2025 ਦਾ ਪੋਸਟਰ ਲਾਂਚ ਕੀਤਾ ਗਿਆ ਤੇ ਇਹ ਰਾਜਸਥਾਨ ਦੇ ਬੀਕਾਨੇਰ ਦੇ ਵਿੱਚ ਆਯੋਜਿਤ ਕੀਤਾ ਜਾਵੇਗਾ। ਹੁਣ ਰਾਜਸਥਾਨ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਾਜਸਥਾਨ। ਰਾਜਸਥਾਨ ਦੀ ਕੈਪੀਟਲ ਆ ਜੈਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਭਜਨ ਲਾਲ ਸ਼ਰਮਾ ਤੇ ਗਵਰਨਰ ਆ ਹਰੀਭਾਊ ਕਿਸ਼ਨ ਰਾਓ ਬਾਗਦੇ। ਰਾਜਸਥਾਨ ਦੇ ਵਿੱਚ ਸਰਿਸਕਾ ਨੈਸ਼ਨਲ ਪਾਰਕ ਆ, ਰਣਥੰਬੌਰ ਨੈਸ਼ਨਲ ਪਾਰਕ ਆ, ਡੇਜ਼ਰਟ ਨੈਸ਼ਨਲ ਪਾਰਕ ਆ, ਮੁਕੁੰਦਰਾ ਨੈਸ਼ਨਲ ਪਾਰਕ ਆ, ਕੁੰਭਲਗੜ੍ਹ ਨੈਸ਼ਨਲ ਪਾਰਕ ਆ, ਕਿਓਲਾਦੇਓ ਨੈਸ਼ਨਲ ਪਾਰਕ ਆ। ਖੇਤਰਫਲ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਹੈ ਰਾਜਸਥਾਨ। ਰਾਜਸਥਾਨ ਵਿਧਾਨ ਸਭਾ ਵਿੱਚ ਧਰਮ ਪਰਿਵਰਤਨ ਵਿਰੋਧੀ ਬਿੱਲ 2025 ਪਾਸ ਹੋਇਆ। ਰਾਜਸਥਾਨ ਦੀ NGO educate girls ਨੂੰ 2025 ਦੇ ਰੈਮਨ ਮੈਗਸੈਸੇ ਪੁਰਸਕਾਰ ਲਈ ਚੁਣਿਆ ਗਿਆ। ਰਾਜਸਥਾਨ ਦੇ ਜੈਸਲਮੇਰ ਵਿੱਚ ਭਾਰਤ ਦਾ ਪਹਿਲਾ ਫਾਈਟੋਸੋਰ ਜੀਵਾਸ਼ਮ ਮਿਲਿਆ। ਕੇਂਦਰ ਸਰਕਾਰ ਨੇ ਕੋਟਾ ਬੂੰਦੀ ਵਿਖੇ 1507 ਕਰੋੜ ਰੁਪਏ ਦੀ ਲਾਗਤ ਨਾਲ ਇੱਕ ਗ੍ਰੀਨਫੀਲਡ ਹਵਾਈ ਅੱਡੇ ਦੇ ਵਿਕਾਸ ਨੂੰ ਮਨਜ਼ੂਰੀ ਦਿੱਤੀ। ਭਾਰਤ ਨੇ ਰਾਜਸਥਾਨ ਵਿੱਚ 500 ਮੈਗਾਵਾਟ ਦਾ ਸੂਰਜੀ ਊਰਜਾ ਪਲਾਂਟ ਲਗਾਇਆ। ਜੈਪੁਰ ਵਿੱਚ ਡਰੋਨ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਸਮਰੱਥ ਕਲਾਊਡ ਸੀਡਿੰਗ ਟੈਕਨੋਲੋਜੀ ਦੀ ਵਰਤੋਂ ਕਰਕੇ ਨਕਲੀ ਮੀਂਹ ਬਣਾਇਆ ਗਿਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਫਰਾਂਸ, ਜਰਮਨੀ ਅਤੇ ਯੂਕੇ ਤੋਂ ਆਪਣੇ ਰਾਜਦੂਤਾਂ ਨੂੰ ਵਾਪਸ ਬੁਲਾਇਆ? ਫਰਾਂਸ, ਜਰਮਨੀ ਅਤੇ ਯੂਕੇ, ਇਹਨਾਂ ਤੋਂ ਆਪਣੇ ਰਾਜਦੂਤਾਂ ਨੂੰ ਵਾਪਸ ਬੁਲਾਇਆ ਵਾ ਈਰਾਨ ਨੇ। Option C is the right answer. Iran ਨੇ ਫਰਾਂਸ, ਬ੍ਰਿਟੇਨ ਅਤੇ ਜਰਮਨੀ, ਜਿਨ੍ਹਾਂ ਨੂੰ E3 ਵੀ ਕਿਹਾ ਜਾਂਦਾ, ਤੋਂ ਆਪਣੇ ਰਾਜਦੂਤ ਵਾਪਸ ਬੁਲਾਏ। ਯਾਨੀ ਕਿ ਫਰਾਂਸ, ਬ੍ਰਿਟੇਨ ਅਤੇ ਜਰਮਨੀ ਕੰਟਰੀਜ਼ ਨੂੰ E3 ਬੋਲਿਆ ਜਾਂਦਾ ਤੇ ਈਰਾਨ ਨੇ ਇਹ ਕਦਮ ਇਹਨਾਂ ਤਿੰਨਾਂ ਦੇਸ਼ਾਂ ਦੇ ਭੜਕਾਊ ਕਾਰਵਾਈਆਂ ਦਾ ਦੋਸ਼ ਲਗਾਉਂਦੇ ਹੋਏ ਚੱਕਿਆ। ਠੀਕ ਹੈ। ਹੁਣ ਈਰਾਨ ਦੀ ਗੱਲ ਆ ਤਾਂ ਈਰਾਨ ਦੀ ਕੈਪੀਟਲ ਆ ਤਹਿਰਾਨ, ਕਰੰਸੀ ਹੈ ਈਰਾਨੀ ਰਿਆਲ, ਪ੍ਰੈਜ਼ੀਡੈਂਟ ਆ ਮਸੂਦ ਪੈਜ਼ੇਸ਼ਕੀਅਨ। ਨੈਕਸਟ ਹੈ, ਏਸ਼ੀਆ ਦੇ ਪ੍ਰਮੁੱਖ ਸਾਹਿਤਕ ਉਤਸਵ ਉਨਮੇਸ਼ ਦਾ ਤੀਜਾ ਐਡੀਸ਼ਨ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਏਸ਼ੀਆ ਦਾ ਪ੍ਰਮੁੱਖ ਸਾਹਿਤਕ ਉਤਸਵ ਆ ਉਨਮੇਸ਼, ਜਿਸ ਦਾ ਆਯੋਜਨ ਪਟਨਾ ਦੇ ਵਿੱਚ ਹੋਇਆ, ਬਿਹਾਰ ਦੀ ਕੈਪੀਟਲ ਪਟਨਾ ਵਿੱਚ। Option B is the right answer. ਤੇ ਇਹ 25 ਤੋਂ ਲੈ ਕੇ 28 ਸਤੰਬਰ ਤੱਕ ਹੋਇਆ। ਨੈਕਸਟ ਹੈ, ਕਿਸ ਰਾਜ ਨੇ ਹਾਲ ਹੀ ਵਿੱਚ 45 ਔਰਤਾਂ ਦੀ ਅਗਵਾਈ ਵਾਲੇ MSME ਨੂੰ ਉਤਸ਼ਾਹਿਤ ਕਰਨ ਲਈ ਵਿਸ਼ਵ ਬੈਂਕ ਦੇ ਸਹਿਯੋਗ ਨਾਲ ਰੈਂਪ ਪ੍ਰੋਗਰਾਮ ਸ਼ੁਰੂ ਕੀਤਾ? ਹਾਂਜੀ, 45 ਔਰਤਾਂ ਦੀ ਅਗਵਾਈ ਵਾਲਾ MSME, ਯਾਨੀ ਕਿ micro small and medium enterprise, ਇਸ ਨੂੰ ਉਤਸ਼ਾਹਿਤ ਕਰਨ ਲਈ ਵਿਸ਼ਵ ਬੈਂਕ ਦੇ ਨਾਲ ਸਹਿਯੋਗ ਰੈਂਪ ਪ੍ਰੋਗਰਾਮ ਸ਼ੁਰੂ ਕੀਤਾ ਵਾ ਤੇਲੰਗਾਨਾ ਨੇ। ਹੁਣ ਇਹ ਤੇਲੰਗਾਨਾ ਨੇ ਸ਼ੁਰੂ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਤੇਲੰਗਾਨਾ ਦੀ ਕੈਪੀਟਲ ਹੈ ਹੈਦਰਾਬਾਦ। ਇੱਥੋਂ ਦੇ ਚੀਫ ਮਿਨਿਸਟਰ ਰੇਵੰਤ ਰੈਡੀ ਤੇ ਗਵਰਨਰ ਆ ਜਿਸ਼ਨੂ ਦੇਵ ਵਰਮਾ। ਤੇਲੰਗਾਨਾ ਦੇ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ ਆ, ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ ਆ, ਮਹਾਵੀਰ ਹਰਿਨਾ ਵਨਸਥਲੀ ਨੈਸ਼ਨਲ ਪਾਰਕ ਆ, ਪਾਖਲ ਵਾਈਲਡ ਲਾਈਫ ਸੈਂਚੁਰੀ ਆ, ਕਾਵਲਾ ਵਾਈਲਡ ਲਾਈਫ ਸੈਂਚੁਰੀ ਆ। ਤੇਲੰਗਾਨਾ ਰਿਊ ਕਾਰਨੀਵਲ ਵਾਂਗ ਬਥੁਕੁੰਮਾ ਤਿਉਹਾਰ ਮਨਾਏਗਾ। ਤੇਲੰਗਾਨਾ ਵਿਧਾਨ ਸਭਾ ਵਿੱਚ ਪੰਚਾਇਤੀ ਰਾਜ ਸੋਧ ਬਿੱਲ ਅਤੇ ਨਗਰਪਾਲਿਕਾ ਸੋਧ ਬਿੱਲ ਸਰਬਸੰਮਤੀ ਨਾਲ ਪਾਸ ਕੀਤਾ ਗਿਆ। ADR ਦੀ ਇੱਕ ਰਿਪੋਰਟ ਦੇ ਅਨੁਸਾਰ ਮੁੱਖ ਮੰਤਰੀ ਰੇਵੰਤ ਰੈਡੀ ਉੱਤੇ ਦੇਸ਼ ਵਿੱਚ ਸਭ ਤੋਂ ਵੱਧ ਅਪਰਾਧਿਕ ਮਾਮਲੇ ਦਰਜ ਆ। ਤੇਲੰਗਾਨਾ ਦੇ ਜੰਗਲਾਂ ਵਿੱਚ ਦੁਰਲੱਭ ਨੀਲਾ ਪਿੰਕ ਗਿੱਲ ਮਸ਼ਰੂਮ ਮਿਲਿਆ। ਤੇਲੰਗਾਨਾ ਨੂੰ ਦੇਸ਼ ਭਰ ਵਿੱਚ ਸਭ ਤੋਂ ਵੱਧ ਅੰਗਦਾਨ ਲਈ ਪੁਰਸਕਾਰ ਮਿਲਿਆ। ਤੇਲੰਗਾਨਾ ਪੁਲਿਸ ਨੇ ਆਪਰੇਸ਼ਨ ਮੁਸਕਾਨ 11 ਦੇ ਤਹਿਤ 7600 ਬੱਚਿਆਂ ਨੂੰ ਬਚਾਇਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤੀ ਹਵਾਈ ਸੈਨਾ ਅਤੇ ਕਿਹੜੀ IIT ਨੇ ਸਵਦੇਸੀ ਟੈਕਨੋਲੋਜੀ ਵਿਕਾਸ ਲਈ ਸਮਝੌਤੇ ਪੱਤਰ ਤੇ ਸਾਈਨ ਕੀਤੇ? ਹਾਂਜੀ, ਭਾਰਤੀ ਹਵਾਈ ਸੈਨਾ ਅਤੇ IIT Ropar ਨੇ ਸਵਦੇਸੀ ਟੈਕਨੋਲੋਜੀ ਸਮਝੌਤੇ ਤੇ ਸਾਈਨ ਕੀਤੇ। Option C is the right answer. ਹੁਣ IIT ਦੀ ਗੱਲ ਆ ਤਾਂ ਸਾਈ ਅਤੇ IIT Delhi ਨੇ ਖੇਡ ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ ਸਾਈਨ ਕੀਤੇ। IIT Jodhpur ਨੇ ਭਾਰਤੀ ਭਾਸ਼ਾਵਾਂ ਅਤੇ ਵਿਰਾਸਤ ਲਈ AI tool ਵਿਕਸਿਤ ਕੀਤਾ। IIT Madras NIRF ranking 2025 ਵਿੱਚ ਟੌਪ ਤੇ ਰਿਹਾ। IIT Palakkad ਨੇ ਭਾਰਤ ਦੀ ਪਹਿਲੀ AI ਸੰਚਾਲਿਤ ਸਿਖਲਾਈ ਐਪ ਟੁਟੋਸ ਲਾਂਚ ਕੀਤੀ। IIT Madras ਦੇ ਕੈਂਪਸ ਵਿੱਚ ਇੰਡੀਅਨ ਆਰਮੀ ਰਿਸਰਚ ਸੈੱਲ ਅਗਨੀਸੋਤ ਦੀ ਸਥਾਪਨਾ ਕੀਤੀ ਗਈ। IIT Madras ਨੇ ਖੇਤੀਬਾੜੀ ਰਹਿੰਦ ਖੂੰਹਦ ਆਧਾਰਿਤ ਪੈਕਿੰਗ ਸਮੱਗਰੀ ਵਿਕਸਿਤ ਕੀਤੀ। IIT Guwahati ਦੀ ਟੀਮ ਨੇ ਬਾਂਸ ਨੂੰ ਆਟੋਮੋਬਾਈਲ ਲਈ ਢਾਲਿਆ। UT Madras ਨੇ ਭਾਰਤ ਦੀ ਸਭ ਤੋਂ ਹਲਕੀ ਵੀਲਚੇਅਰ YD1 launch ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਵਿੱਚ 500 ਨਵੀਆਂ ਅਟਲ ਟਿੰਕਰਿੰਗ ਲੈਬਾਂ ਦਾ ਐਲਾਨ ਕੀਤਾ ਗਿਆ? 500 ਨਵੀਆਂ ਅਟਲ ਟਿੰਕਰਿੰਗ ਲੈਬਾਂ ਦਾ ਐਲਾਨ ਕੀਤਾ ਗਿਆ ਵਾ ਜੰਮੂ ਕਸ਼ਮੀਰ ਦੇ ਵਿੱਚ। Option C is the right answer. ਇਹ ਐਲਾਨ ਨੀਤੀ ਆਯੋਗ ਨੇ ਕੀਤਾ। ਨੀਤੀ ਆਯੋਗ ਦੇ ਅਟਲ ਇਨੋਵੇਸ਼ਨ ਮਿਸ਼ਨ ਨੇ ਕਸ਼ਮੀਰ ਯੂਨੀਵਰਸਿਟੀ ਵਿਖੇ ATL ਸਾਥੀ, ATL ਅਤੇ ਫਰੰਟੀਅਰ ਵਿਜ਼ਨ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਵਿਗਿਆਨ ਤੇ ਟੈਕਨੋਲੋਜੀ ਰਾਜ ਮੰਤਰੀ ਡਾਕਟਰ ਜਤਿੰਦਰ ਸਿੰਘ ਨੇ ਇਹਦਾ ਉਦਘਾਟਨ ਕੀਤਾ। ਹੁਣ ਜੰਮੂ ਕਸ਼ਮੀਰ ਦੇ ਵਿੱਚ ਇਹ ਉਦਘਾਟਨ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਦੀ ਕੈਪੀਟਲ ਆ ਸ਼੍ਰੀਨਗਰ। ਇੱਥੋਂ ਦੇ ਲਿਊਟੀਨੇਟ ਗਵਰਨਰ ਆ ਮਨੋਜ ਸਿਨਹਾ। ਜੰਮੂ ਕਸ਼ਮੀਰ ਦੇ ਵਿੱਚ Dachigam National Park, Kazinag National Park, Salim Ali National Park, Kishtwar National Park. ਇੱਥੋਂ ਦੇ ਫੇਮਸ ਲੋਕ ਨਾਚ ਆ ਰੌਫ ਇਕਤ ਡੰਡੀ। ਕੇਸਰ ਦੇ ਉਤਪਾਦਨ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਵਿੱਚ ਡਲ ਝੀਲ ਆ, ਬੁਲਰ ਝੀਲ ਆ, ਗਾਇਮਰ ਝੀਲ ਆ, ਮਾਨਸਬਲ ਝੀਲ ਆ, ਗੰਗਾਬਲ ਝੀਲ ਆ, ਕੁਸਰਬਲ ਝੀਲ ਆ, ਸ਼ੇਸ਼ਨਾਗ ਝੀਲ ਆ, ਨਾਗਿਨ ਝੀਲ ਆ, ਵੈਰੀਨਾਗ ਝੀਲ ਆ। ਅਨੰਤਨਾਗ ਰੇਲਵੇ ਸਟੇਸ਼ਨ ਕਸ਼ਮੀਰ ਘਾਟੀ ਦਾ ਪਹਿਲਾ ਰੇਲਵੇ ਸਟੇਸ਼ਨ ਬਣਿਆ, ਜਿਸ ਨੂੰ ਮਾਲ ਆਵਾਜਾਈ ਲਈ ਸਮਰੱਥ ਬਣਾਇਆ ਗਿਆ। ਸ਼੍ਰੀਨਗਰ ਵਿੱਚ ਪਹਿਲੀ ਵਾਰ ਖੇਲੋ ਇੰਡੀਆ ਵਾਟਰ ਸਪੋਰਟਸ ਫੈਸਟੀਵਲ ਦਾ ਆਯੋਜਨ ਕੀਤਾ ਗਿਆ। ਭਾਰਤੀ ਫੌਜ ਵੱਲੋਂ ਊਧਮਪੁਰ ਵਿੱਚ ਆਪਰੇਸ਼ਨ ਬਿਹਾਲੀ ਸ਼ੁਰੂ ਹੋਇਆ। ਪ੍ਰਧਾਨ ਮੰਤਰੀ ਮੋਦੀ ਨੇ ਜੰਮੂ ਕਸ਼ਮੀਰ ਵਿੱਚ ਦੁਨੀਆ ਦੇ ਸਭ ਤੋਂ ਉੱਚੇ ਰੇਲ ਆਰਚ ਪੁਲ ਦਾ ਉਦਘਾਟਨ ਕੀਤਾ। IWAI ਨੇ ਸ਼੍ਰੀਨਗਰ ਵਿੱਚ ਆਪਣਾ ਨਵਾਂ ਦਫ਼ਤਰ ਸਥਾਪਿਤ ਕੀਤਾ। ਜੰਮੂ ਕਸ਼ਮੀਰ ਵਿੱਚ ਦੁਰਲੱਭ ਸਿੱਕਿਆਂ ਦੀ 2 ਦਿਨਾਂ ਦੀ ਪ੍ਰਦਰਸ਼ਨੀ ਦਾ ਉਦਘਾਟਨ ਕੀਤਾ ਗਿਆ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ ਈ ਸਿਹਤ ਐਪ ਲਾਂਚ ਕੀਤੀ। ਅਰੁਣ ਪੱਲੀ ਜੰਮੂ ਕਸ਼ਮੀਰ ਅਤੇ ਲਦਾਖ ਹਾਈ ਕੋਰਟ ਦੇ ਮੁੱਖ ਜੱਜ ਬਣੇ। ਨੈਕਸਟ ਹੈ, ਹਾਲ ਹੀ ਵਿੱਚ ਖੇਤੀਬਾੜੀ ਮੀਡੀਆ ਪੁਰਸਕਾਰ 2025 ਕਿਸ ਨੇ ਜਿੱਤਿਆ? ਹਾਂਜੀ, ਖੇਤੀਬਾੜੀ ਮੀਡੀਆ ਪੁਰਸਕਾਰ 2025 ਜਿੱਤਿਆ ਵਾ ਪ੍ਰਸਿੱਧ ਪੱਤਰਕਾਰ ਅਮਸੀ ਪ੍ਰਸੰਨਾ ਕੁਮਾਰ ਨੇ। Option C is the right answer. ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਹ ਪ੍ਰਸਿੱਧ ਪੱਤਰਕਾਰ ਹੈ। ਤੇ ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਹਮਾ ਕੁਰੇਸ਼ੀ ਨੂੰ ਬੁਸਾਨ ਇੰਟਰਨੈਸ਼ਨਲ ਫਿਲਮ ਫੈਸਟੀਵਲ ਵਿਖੇ Asia Face of the Year award ਨਾਲ ਸਨਮਾਨਿਤ ਕੀਤਾ ਗਿਆ। ਬਾਬਾ ਕਲਿਆਣੀ ਨੂੰ American Society of Mechanical Engineer ਦੁਆਰਾ ਹੌਲੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਡਾਕਟਰ ਮਨਮੋਹਨ ਸਿੰਘ ਨੂੰ ਮਰਨ ਉਪਰੰਤ PV Narasimha Rao ਯਾਦਗਾਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਯੂਨਸ ਅਹਿਮਦ ਨੂੰ ਕੈਮਲ ਇੰਟਰਨੈਸ਼ਨਲ ਅਵਾਰਡ 2025 ਨਾਲ ਸਨਮਾਨਿਤ ਕੀਤਾ ਗਿਆ। ਅਨੁਪੂਰਨਾ ਰਾਏ ਨੇ ਸੌਂਗਸ ਆਫ ਫੋਰਗੋਟਨ ਟਰੀਜ਼ ਲਈ ਓਰੀਜ਼ੋਂਟੀ ਬੈਸਟ ਡਾਇਰੈਕਟਰ ਦਾ ਪੁਰਸਕਾਰ ਜਿੱਤਿਆ। ਆਨੰਦ ਵੀ ਪਾਟਿਲ ਨੂੰ ਬੰਗਲੌਰ ਵਿੱਚ ਵੱਕਾਰੀ ਪ੍ਰੋਫੈਸਰ BK Gokak ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਆਯੁਰਵੇਦ ਖੁਰਾਕ ਉਤਪਾਦਾਂ ਲਈ ਲਾਇਸੈਂਸਿੰਗ ਪੋਰਟਲ ਕਿਸ ਨੇ ਲਾਂਚ ਕੀਤਾ? ਹਾਂਜੀ, ਆਯੁਰਵੇਦ ਖੁਰਾਕ ਉਤਪਾਦਾਂ ਲਈ ਲਾਇਸੈਂਸਿੰਗ ਪੋਰਟਲ ਲਾਂਚ ਕੀਤਾ ਵਾ Food Safety and Standards Authority of India ਨੇ। Option B is the right answer. ਠੀਕ ਹੈ, ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.